ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਪ੍ਰੀਤ ਪੱਟੀ ਜੀ ਦੀ ਖਾਸ ਰਿਪੋਰਟ। ਖਰੜ ਭਾਰਤੀ ਜਨਤਾ ਪਾਰਟੀ ਨੇ ਭਾਰਤੀ ਸੈਨਾਵਾਂ ਵੱਲੋਂ ਕੀਤੇ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਤੇ ਖਰੜ ਵਿਖੇ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ। ਇਸ ਵਿੱਚ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਅਤੇ ਭਾਰੀ ਗਿਣਤੀ ਵਿੱਚ ਵਰਕਰਾਂ ਨੇ ਕੀਤੀ ਸ਼ਿਰਕਤ। ਤਿਰੰਗਾ ਯਾਤਰਾ ਵਿੱਚ ਸ਼੍ਰੀ ਹਿੰਦੂ ਤਖਤ, ਰਿਟੇਲ ਕਰਿਆਨਾ ਮਰਚੈਂਟਸ ਕੈਮਿਸਟ ਐਸੋਸੀਏਸ਼ਨ, ਅਗਰਵਾਲ ਸਭਾ, ਰਾਜਪੂਤ ਸਭਾ, ਖੱਤਰੀ ਸਭਾ, ਭਾਰਤੀ ਵਿਕਾਸ ਪਰਿਸ਼ਦ, ਲਾਇਨਸ ਕਲੱਬ ਖਰੜ ਅਤੇ ਆਰਿਆ ਸਮਾਜ ਸਭਾ ਦੇ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ।
ਤਿਰੰਗਾ ਯਾਤਰਾ ਭਾਰਤੀ ਸੈਨਾਵਾਂ ਦੀ ਪਾਕਿਸਤਾਨ ਨੂੰ ਧੂਲ ਚਟਾਉਣ ਦੇ ਉਸ ਵਿੱਚ ਉਪਲਕਸ਼ ਵਿੱਚ ਕੱਢੀ ਜਾ ਰਹੀ ਹੈ। ਹਿੰਦੁਸਤਾਨ ਦੀ ਸੈਨਾਵਾਂ ਨੇ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਪਾਕਿਸਤਾਨ ਨੂੰ ਜਗ੍ਹਾ ਜਗ੍ਹਾ ਤੋਂ ਕੁਰੇਦਿਆ ਹੈ। ਅੱਜ ਪਾਕਿਸਤਾਨ ਦੀ ਹਾਲਤ ਬਹੁਤ ਮਾੜੀ ਕਰਤੀ ਹੈ। ਪਾਕਿਸਤਾਨ ਨੇ ਜਿਹੜਾ ਹਿੰਦੁਸਤਾਨ ਨਾਲ ਇਹ ਪੰਗਾ ਲਿਆ ਕੇ ਉਹਨਾਂ ਨੇ ਅੱਤਵਾਦੀਆਂ ਨੂੰ ਸਪਾਂਸਰ ਕਰਿਆ ਔਰ ਕਸ਼ਮੀਰ ਦੇ ਵਿੱਚ ਜਿਹੜਾ ਧਰਮ ਪੁੱਛ ਕੇ ਸਤਾਈ ਲੋਕਾਂ ਦੀ ਨੂੰ ਮੌਤ ਦੇ ਘਾਟ ਉਤਾਰਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਦੇ ਅਗੇਂਸਟ ਇਹ ਫੈਸਲਾ ਲਿਆ ਕਿ ਇਹਦਾ ਜਿਹੜਾ ਖਮਿਆਜਾ ਹੈ, ਉਹ ਪਾਕਿਸਤਾਨ ਨੂੰ ਭੁਗਤਣਾ ਪਊਗਾ ਔਰ ਪਾਕਿਸਤਾਨ ਹਿੰਦੁਸਤਾਨ ਦੀ ਫੌਜਾਂ ਨੇ ਪਾਕਿਸਤਾਨ ਦੇ ਉੱਪਰ ਬ- ਲਗਾਤਾਰ ਅਟੈਕ ਕਰਕੇ ਪਾਕਿਸਤਾਨ ਨੂੰ ਧੂਲ ਚਟਾਤੀ ਹੈ।
ਜਿਸ ਪ੍ਰਕਾਰ ਦੇ ਨਾਲ ਹਿੰਦੁਸਤਾਨ ਦੀ ਸੈਨਾ ਨੇ ਪਰਾਕਰਮ ਦਿਖਾਇਆ, ਬਹਾ
ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ! भारतीय सेना, भारतीय सेना! ਪਾਕਿਸਤਾਨ, ਪਾਕਿਸਤਾਨ! ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ! भारतीय सेना जिंदाबाद! वंदे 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 मातरम! वंदे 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 वंदे!